ਭੁਝੰਗੀ ਜੀ, ਛੋਟੇ ਭੁਝੰਗੀ ਜੀ।
ਹਾਂਜੀ ਪਿਆਰੇ ਬਾਪੂ ਜੀ।
ਤੁਹਾਡਾ ਨਾਮ ਕੀ ਹੈ ਜੀ?
Shahbaz Singh Ji.
ਤੇ ਤੁਹਾਡੇ ਪਿਤਾ ਦਾ ਨਾਮ ਕੀ ਹੈ ਜੀ?
ਭਾਈ ਗੁਰਲਾਲ ਸਿੰਘ ਜੀ।
ਤੁਹਾਡੇ ਚਾਚਾ ਜੀ ਦਾ ਨਾਮ ਕੀ ਆ?
ਭਾਈ ਜੁਗਰਾਜ ਸਿੰਘ ਜੀ।
ਤੇ ਤੁਹਾਡੇ ਬਾਪੂ ਜੀ ਦਾ ਨਾਮ ਕੀ ਆ?
Bhai Mehal Singh Ji.
ਅੱਛਾ ਜੀ, ਤੇ ਤੁਹਾਨੂੰ ਬੱਚਾ ਜੀ, ਤੁਹਾਨੂੰ ਪੰਜਾਂ ਦਸਾਂ ਗੁਰੂਆਂ ਦੇ ਨਾਮ ਆਉਂਦੇ ਆ ਜੀ?
ਹਾਂਜੀ।
ਸੁਣਾਓ ਜੀ ਫਿਰ ਇੱਧਰ ਨੂੰ।
ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ੍ਰੀ ਗੁਰੂ ਹਰਿਰਾਏ ਸਾਹਿਬ ਜੀ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਦਸਾਂ ਪਾਤਸ਼ਾਹ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਅੱਛਾ ਪਿਆਰੇ ਬੱਚੇ ਜੀ, ਤੁਹਾਨੂੰ ਪੰਜਾਂ ਪਿਆਰਿਆਂ ਦੇ ਨਾਮ ਆਉਂਦੇ ਜੀ?
ਹਾਂਜੀ।
ਸੁਣਾਓ ਜੀ ਫਿਰ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਤੁਹਾਨੂੰ ਚੌਹਾਂ ਸਾਹਿਬਜ਼ਾਦਿਆਂ ਦੇ ਨਾਮ ਆਉਂਦੇ ਆ ਜੀ?
ਹਾਂਜੀ।
ਸੁਣਾਓ ਜੀ ਫਿਰ ਨੱਕ ਤੋਂ ਹੱਥ ਪਰਾਂ ਕਰਕੇ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਤੁਹਾਨੂੰ ਜੀ ਪੰਜਾਂ ਤਖਤਾਂ ਦੇ ਨਾਮ ਵੀ ਆਉਂਦੇ ਆ?
ਹਾਂਜੀ।
ਸੁਣਾਓ ਜੀ।
ਤਖਤ ਸ੍ਰੀ ਅਕਾਲ ਤਖਤ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ।
ਅੱਛਾ ਜੀ, ਤੁਹਾਨੂੰ ਗੁਰਸਿੱਖਾਂ ਦੇ ਨਾਮ ਵੀ ਆਉਂਦੇ ਆ?
ਹਾਂਜੀ।
ਸੁਣਾਓ ਜੀ ਫਿਰ।
ਬਾਬਾ ਸੁੰਦਰ ਜੀ, ਬਾਬਾ ਸੱਤਾ ਜੀ, ਬਾਬਾ ਬਲੰਡ ਜੀ, ਭਾਈ ਮਰਦਾਨਾ ਜੀ।
ਤੇ ਤੁਹਾਨੂੰ 11 ਭੱਟਾਂ ਦੇ ਨਾਮ ਵੀ ਆਉਂਦੇ ਆ?
ਹਾਂਜੀ।
ਸੁਣਾਓ ਜੀ ਫਿਰ 11 ਭੱਟਾਂ ਦੇ ਨਾਮ।
ਭੱਟ ਬਾਲ ਜੀ, ਭੱਟ ਕਿਰਤ ਜੀ, ਭੱਟ ਖਾਲਸਾ ਜੀ, ਭੱਟ ਭੀਖਾ ਜੀ, ਭੱਟ ਨਲ ਜੀ, ਭੱਟ ਬਸ ਜੀ, ਭੱਟ ਮਥੁਰਾ ਜੀ, ਭੱਟ ਭਲ ਜੀ, ਭੱਟ ਜਲਪ ਜੀ, ਭੱਟ ਗਿਆਨ ਜੀ, ਭੱਟ ਸਲ ਜੀ।
ਅੱਛਾ ਜੀ, ਇਹ ਛੋਟੇ ਬੱਚੇ ਜੀ, ਤੁਹਾਨੂੰ ਇਹ ਕਿੰਨੇ ਭਗਤਾਂ ਦੀ ਬਾਣੀ ਆ ਗੁਰੂ ਗ੍ਰੰਥ ਸਾਹਿਬ ਵਿੱਚ?
ਭਗਤਾਂ ਦੀ?
ਹਾਂ, ਭਗਤਾਂ ਦੇ ਨਾਮ ਆਉਂਦੇ ਤੁਹਾਨੂੰ?
ਹਾਂਜੀ।
ਸੁਣਾਓ ਜੀ ਫਿਰ।
ਭਗਤ ਨਾਮਦੇਵ ਜੀ, ਭਗਤ ਜੈਦੇਵ ਜੀ, ਭਗਤ ਰਾਮਾਨੰਦ ਜੀ, ਭਗਤ ਪਰਮਾਨੰਦ ਜੀ, ਭਗਤ ਸੂਰਦਾਸ ਜੀ, ਭਗਤ ਸਦਰਾ ਜੀ, ਭਗਤ ਸੈਨ ਜੀ, ਭਗਤ ਸ਼ੇਖ ਫਰੀਦ ਜੀ, ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਭਗਤ ਪੀਪਾ ਜੀ, ਭਗਤ ਭੀਖਨ ਜੀ, ਭਗਤ ਬੈਨ ਜੀ, ਭਗਤ ਲੋਚਨ ਜੀ, ਭਗਤ ਧੰਨਾ ਜੀ।
ਅੱਛਾ ਜੀ, 15 ਹੋ ਗਿਆ?
ਹਾਂਜੀ।
ਤੇ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਰਾਗਾਂ 'ਚ ਬਾਣੀ ਦਰਜ ਆ ਜੀ?
31 ਰਾਗ।
31 ਰਾਗ? ਤੇ ਤੈਨੂੰ 31 ਰਾਗ ਆਉਂਦੇ ਆ?
ਹਾਂਜੀ।
ਸੱਚੀ?
ਹਾਂਜੀ।
ਸੁਣਾ ਸਕਦੇ ਜੇ 31 ਰਾਗ?
ਹਾਂਜੀ।
ਤੇ ਸੁਣਾਓ ਫਿਰ।
ਰਾਗ ਸ੍ਰੀ ਰਾਗ, ਰਾਗ ਮਾਝ, ਰਾਗ ਗੋੜੀ, ਰਾਗ ਆਸਾ, ਰਾਗ ਗੁਜਰੀ, ਰਾਗ ਦੇਨਦਾਰੀ, ਰਾਗ ਬਿਹਾਗੜਾ, ਰਾਗ ਹੰਸ, ਰਾਗ ਸੋਰਠ, ਰਾਗ ਧਨਾਸਰੀ, ਰਾਗ ਜੈਤਸਰੀ, ਰਾਗ ਟੋਡੀ, ਰਾਗ ਬਿਹਾੜੀ, ਰਾਗ ਤਿਲੰਗ, ਰਾਗ ਸੂਹੀ, ਰਾਗ ਬਿਲਾਵਲ, ਰਾਗ ਗੌਂਡ, ਰਾਗ ਰਾਮਕਲੀ, ਰਾਗ ਨਟਰੰਗ, ਰਾਗ ਮਾਲੀਗੋੜਾ, ਰਾਗ ਮਾਰੂ, ਰਾਗ ਤੁਖਾਰੀ, ਰਾਗ ਕੇਦਾਰਾ, ਰਾਗ ਭੈਰੋ, ਰਾਗ ਬਸੰਤ, ਰਾਗ ਸਾਰੰਗ, ਰਾਗ ਮਲਾਰ, ਰਾਗ ਕਾਨੜਾ, ਰਾਗ ਕਲਾਰ, ਰਾਗ ਪ੍ਰਭਾਤੀ, ਰਾਗ ਜੈਜਾਵੰਤੀ।
ਇਹ 30 ਹੋਏ ਆ।
30?
30 ਹੋਏ ਲੱਗਦਾ ਮੈਨੂੰ। ਫੇਰ ਸੁਣਾ, ਫੇਰ ਦੁਬਾਰਾ ਸੁਣਾ। ਤੇ ਜ਼ੋਰ ਨਾਲ ਕੜਕੇ ਸੁਣਾ ਰਾਗ।
ਕੀ ਦੋ ਰਹਿ ਗਏ?
ਇੱਕ ਰਹਿ ਗਿਆ। ਇੱਕ, ਹਾਂ, ਕਿਹੜਾ ਰਹਿ ਗਿਆ?
ਰਾਗ ਸ੍ਰੀ ਰਾਗ, ਰਾਗ ਮਾਝ, ਰਾਗ ਗੋੜੀ, ਰਾਗ ਆਸਾ, ਰਾਗ ਗੁਜਰੀ, ਰਾਗ ਦੇਨਦਾਰੀ, ਰਾਗ ਬਿਹਾਗੜਾ, ਰਾਗ ਹੰਸ, ਰਾਗ ਸੋਰਠ, ਰਾਗ ਧਨਾਸਰੀ, ਰਾਗ ਜੈਤਸਰੀ, ਰਾਗ ਟੋਡੀ, ਰਾਗ ਬਿਹਾੜੀ, ਰਾਗ ਤਿਲੰਗ, ਰਾਗ ਸੂਹੀ, ਰਾਗ ਬਿਲਾਵਲ, ਰਾਗ ਗੌਂਡ, ਰਾਗ ਰਾਮਕਲੀ, ਰਾਗ ਨਟਰੰਗ, ਰਾਗ ਮਾਲੀਗੋੜਾ, ਰਾਗ ਮਾਰੂ, ਰਾਗ ਤੁਖਾਰੀ, ਰਾਗ ਕੇਦਾਰਾ, ਰਾਗ ਭੈਰੋ, ਰਾਗ ਬਸੰਤ, ਰਾਗ ਸਾਰੰਗ, ਰਾਗ ਮਲਾਰ, ਰਾਗ ਕਾਨੜਾ, ਰਾਗ ਕਲਾਰ, ਰਾਗ ਪ੍ਰਭਾਤੀ, ਰਾਗ ਜੈਜਾਵੰਤੀ।
ਅੱਛਾ ਜੀ, ਤੁਹਾਨੂੰ 40 ਮੁਕਤਿਆਂ ਦੇ ਨਾਂ ਆਉਂਦੇ ਕੁਝ, ਜਿਹੜੇ ਚਮਕੌਰ ਦੀ ਗੜ੍ਹੀ ਸ਼ਹੀਦ ਹੋਏ ਸੀ?
ਹਾਂਜੀ।
ਹਾਂਜੀ, ਪਿਆਰੇ ਬੱਚੇ ਜੀ।
ਹਾਂ।
ਆਉਂਦੇ ਨਾਂ ਤੁਹਾਨੂੰ 40 ਮੁਕਤਿਆਂ ਦੇ?
ਹਾਂਜੀ।
ਸੁਣਾ ਫਿਰ ਜਰਾ।
ਭਾਈ
ਖਿੱਚ ਕੇ ਜਰਾ।
ਬਾਬਾ, ਭਾਈ ਜਵਾਹਰ ਸਿੰਘ ਜੀ।
ਹਾਂ।
ਭਾਈ ਜਵਾਹਰ ਸਿੰਘ ਜੀ, ਭਾਈ ਜ਼ਾਲਮ ਸਿੰਘ ਜੀ, ਭਾਈ ਜਵਾਲਾ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਮਹਿਤਾਬ ਸਿੰਘ ਜੀ, ਭਾਈ ਮਦਨ ਸਿੰਘ ਜੀ, ਭਾਈ ਕਿਰਪਾਲ ਸਿੰਘ ਜੀ, ਭਾਈ ਕਿਸ਼ਨ ਸਿੰਘ ਜੀ, ਭਾਈ ਬਿਸ਼ਨ ਸਿੰਘ ਜੀ, ਭਾਈ ਗੁਰਦਾਸ ਸਿੰਘ ਜੀ, ਹਰਦਾਸ ਸਿੰਘ ਜੀ, ਭਾਈ ਗੁਲਾਬ ਸਿੰਘ ਜੀ, ਭਾਈ ਗੰਡਾ ਸਿੰਘ ਜੀ, ਭਾਈ ਝੰਡਾ ਸਿੰਘ ਜੀ, ਭਾਈ ਗੰਗਾ ਸਿੰਘ ਜੀ, ਭਾਈ ਪ੍ਰੇਮ ਸਿੰਘ ਜੀ, ਭਾਈ ਪੰਜਾਬ ਸਿੰਘ ਜੀ, ਭਾਈ ਖੜਕ ਸਿੰਘ ਜੀ, ਭਾਈ ਚੜ੍ਹਤ ਸਿੰਘ ਜੀ।
ਭਾਈ ਨਰੈਣ ਸਿੰਘ ਜੀ, ਭਾਈ ਨਿਹਾਲ ਸਿੰਘ ਜੀ।
ਭਾਈ ਨਰਨੈਲ ਸਿੰਘ ਜੀ, ਭਾਈ ਨਨਾਲ।
ਸਾਰੇ ਆਉਂਦਾ। ਚੱਲ ਠੀਕ ਆ, ਇੰਨੇ ਬੜੇ ਹੁਣ ਗਾਂਹ ਜਿਹੜੇ ਆ ਅਗਲੇ ਉਹ ਕੰਠ ਕਰ ਲੈਣੇ ਆ ਨਾ। ਕਿੰਨੇ ਚਿਰ ਚ ਕਰੇਗਾ?
10।
10 ਦਿਨਾਂ ਚ? ਚੱਲ ਠੀਕ ਆ, ਹੈਂ?
ਅੱਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10।
ਚੱਲ ਠੀਕ ਆ, ਹੁਣ ਇੱਕ ਵਾਰ ਫਤਿਹ ਬੁਲਾ ਦੇ ਗੱਜ ਕੇ ਸੰਗਤ ਨੂੰ, ਹੱਥ ਜੋੜ ਕੇ ਦੋਵੇਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਜੈਕਾਰਾ ਛੱਡ ਦੇਗਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।